ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰੁਣਪ੍ਰੀਤ ਸਿੰਘ ਹੈ ਜੀ, ਮੈਂ ਜਲਖਾਨਾ ਕਪੂਰਥਲਾ।
ਹਾਂਜੀ, ਹਾਂਜੀ, ਕੀ ਗੱਲ ਕੀ ਹੋਈ ਹੈ ਜਿਹੜਾ ਤੁਸੀਂ ਅੱਜ ਰਾਗਨੀ ਹਸਪੀਟਲ ਦੇ ਬਾਹਰ ਆਪਣਾ ਇਹ, ਕਹਿ ਲਓ ਕਿ ਰੋਡ ਵੀ ਜਾਮ ਕੀਤਾ ਪਿਆ ਵਾ?
ਸਾਡੇ ਪਹਿਲਾਂ ਹਸਪੀਟਲ ਹੀ ਹੈ ਨਹੀਂ ਜੀ, ਇਹ ਇੱਕ ਦਾਈ ਦੀ ਦੁਕਾਨ ਹੈ। ਇੰਨੇ ਪਿੱਤੇ ਦਾ ਆਪਰੇਸ਼ਨ ਕਰਤਾ ਸਰ ਮੇਰੀ ਵਾਈਫ ਦਾ, ਜਿਹਦਾ ਨਾਂ ਜਿਹਦਾ ਨਾਂ ਰਿਤੂ ਸੂਦ, ਟੀਚਰ ਆਫ ਬਾਬਾ ਲਾਲਵਾਨੀ ਸਰ। ਤੁਸੀਂ ਕਿਸੇ ਤੋਂ ਵੀ ਪੁੱਛ ਲਓ ਸਰ, ਕਿਸੇ ਪ੍ਰਾਈਵੇਟ ਸਕੂਲ ਤੋਂ ਪੁੱਛ ਲਓ, ਉਹ ਕਿਸ ਕਿੱਦਾਂ ਦੀ ਟੀਚਰ ਸੀ ਸਰ। ਇਹਨਾਂ ਨੇ ਬੱਚੇ ਦਾ ਫਿਊਚਰ ਖਤਮ ਕੀਤਾ ਸਰ। ਮੇਰੀ ਜਜ਼ਬਾਤ ਇਹ ਹੈ ਕਿ ਇਹਨਾਂ ਨੇ ਮੇਰਾ ਘਾਟਾ ਨਹੀਂ ਕੀਤਾ ਸਰ, ਇਹਨਾਂ ਨੇ ਬੱਚੇ ਦਾ ਵੀ ਘਾਟਾ ਕੀਤਾ ਜਿਹਨਾਂ ਦੀ ਟੀਚਰ
ਬੱਚੇ ਦਾ ਪੂਰੇ ਪਰਿਵਾਰ ਖਤਮ ਕਰਤਾ ਇਹਨਾਂ ਨੇ। ਪਿੱਤੇ ਦਾ ਆਪਰੇਸ਼ਨ ਸੀਗਾ ਜੀ ਛੋਟਾ ਜਿਹਾ, ਸਾਹਮਣੇ ਸਕੂਲ ਦੇ ਸਾਹਮਣੇ ਹਸਪਤਾਲ ਸੀਗਾ।
ਸਰ, ਮੇਰੀ ਚੌਦਾਂ ਸਾਲ ਦੀ ਕੁੜੀ ਸਰ।
ਉਹ ਕਹਿੰਦੇ ਚਲੋ ਵਾਕ ਹੋਣੇ ਸਾਹਮਣੇ, ਉਹ ਪਿੱਤੇ ਦਾ ਆਪਰੇਸ਼ਨ ਕਰਾਉਣ ਆਏ ਆ, ਇਹਨਾਂ ਨੇ ਸਾਰਾ ਖੂਨ ਨਿਚੋੜ ਦਿੱਤਾ, ਕੁੜੀ ਮਾਰਤੀ ਜਵਾਨ ਇਹਨਾਂ ਨੇ ਜੀ।
ਇਹ ਕਿੰਨੇ- ਕਿੰਨੀ- ਕਿੰਨੀ ਤਰੀਕ- ਕਿ- ਕਿੰਨੀ ਤਰੀਕ ਨੂੰ ਦਾਖਲ ਕਰਾਇਆ ਸੀ?
ਬਾਰਾਂ ਸਾਲ ਦੀ ਲੜਕੀ ਛੋਟੀ ਜੀ ਉਹਦੀ ਇੱਕ।
ਸਰ, ਇਹ ਸੱਤ ਪਰਸੋਂ ਕਰਾਇਆ ਸੀ।
ਪਰਸੋਂ ਕਰਾਇਆ ਸੀਗਾ। ਮਾਰਨ ਤੋਂ ਬਾਅਦ ਇਹਨਾਂ ਨੇ ਉਹਨੂੰ ਸ਼ਿਫਟ ਕਰਾਤਾ ਜਲੰਧਰ ਜੀ। ਉੱਥੋਂ ਕਹਿੰਦੇ ਬਲੱਡ ਦਾ ਇੰਤਜ਼ਾਮ ਕਰੋ, ਇਹ ਬਲੱਡ ਦਾ ਇੰਤਜ਼ਾਮ ਕਰਾਉਣ ਭਜਾਤਾ। ਜਦੋਂ ਉਹਨੂੰ ਮੁੜ ਕਹਿੰਦੇ ਰੈਫਰ ਕਰਤਾ, ਰੈਫਰ ਕਰਕੇ ਉਹ ਕਹਿੰਦੇ ਤੇ ਤੂੰ ਡੈਡ ਲਿਆਂਦੀ ਹੈ, ਉਹ ਕਹਿੰਦੇ ਹੈ ਹੀ ਕੁਛ ਨਹੀਂ ਇਹਦੇ ਵਿੱਚ।
ਸਰ, ਇਹਨਾਂ ਨੇ ਮੱਛੀ ਵਾਂਗੂ ਤੜਫਾਇਆ ਸਰ ਉਹਨੇ।
ਸਾਰਾ ਉਹ ਤੇ ਤੜਫਦੀ ਸਾਰੀ ਰਾਤ। ਕਹਿੰਦੇ ਆਪਰੇਸ਼ਨ ਬੜਾ ਵੱਡਾ ਕੀਤਾ, ਤਾਂ ਤੜਫਦੀ ਪਈ ਆ ਉਹ।
ਸਰ, ਸਾਨੂੰ ਪਤਾ ਹੀ ਨਹੀਂ ਸਾਨੂੰ ਤਾਂ ਪਿੱਤਾ ਦਿਖਾਇਆ।
ਦਰਦ ਤਾਂ ਹੋ ਰਹੀ ਆ।
ਜਦੋਂ ਮੈਂ ਪਿੱਤਾ ਦੇਖਿਆ ਤੇ ਨਾਲ ਸਰ ਮੇਰੇ ਜ਼ਿੰਦਗੀ ਦਾ ਪਹਿਲਾ ਤਜਰਬਾ ਸੀਗਾ, ਜਦੋਂ ਮੈਂ ਪਿੱਤਾ ਦੇਖਿਆ, ਨਾਲ ਇਹਨਾਂ ਨੇ ਮੈਨੂੰ ਸਟੋਨ ਦਿਖਾਏ, ਮੈਨੂੰ ਲੱਗਾ ਕਿ ਸ਼ਾਇਦ ਸਰੀਰ ਦਾ ਕੋਈ ਅੰਗ ਨਿਕਲੇ, ਦਰਦ ਹੋਣੀ ਆ। ਸਰ, ਅਸੀਂ ਡਾਕਟਰ ਨੂੰ ਰੱਬ ਸਮਝਦੇ ਹਾਂ, ਮੈਂ ਕੋਈ ਡਾਕਟਰ ਤਾਂ ਹੈ ਨਹੀਂ ਸਰ।
ਡਾਕਟਰ ਕਿਉਂ ਚਾਹੀਦਾ ਬਾਈ?
ਜੋ ਡਾਕਟਰ ਨੇ ਕਿਹਾ ਸੀ ਉਹੀ ਕਰਨਾ ਸਰ। ਉਹ ਤੜਫਦੀ ਸੀ, ਉਹਨੂੰ ਹਿੱਲਣ ਨਾ ਦਿਓ।
ਦਾ ਕੰਮ ਆ ਸਿਰਫ ਪੈਸਾ, ਧਰਮ।
ਜੋ ਨਰਸਾਂ ਨੇ ਕਿਹਾ ਸਰ, ਜੋ ਜੋ ਨਰਸਾਂ ਨੇ ਕਿਹਾ ਸਰ, ਅਸੀਂ ਉਹੀ ਕੈਰੀ ਕੀਤਾ ਉਹੀ ਸਰ।
ਪੈਸਾ ਰਹਿ ਗਿਆ ਇਹਨਾਂ ਦਾ।
ਉਹ ਟੀਕੇ ਲਾਂਦੀ ਗਈ, ਲਾਂਦੀ ਗਈ, ਮੇਰੀ ਜਨਾਨੀ ਤੜਫਦੀ ਗਈ ਸਰ।
ਇਹ ਕਿੰਨੇ ਇਹ ਕਿੰਨੀ ਤਰੀਕ ਨੂੰ ਦਾਖਲ ਕਰਾਇਆ ਤੇ ਕਿੰਨੇ ਦਿਨ ਦਾਖਲ ਰਹੇ ਸੀ?
ਸਰ, ਘੰਟੇ ਰੇ ਕੋਈ ਤੇ ਪੰਜ ਸਾਢੇ ਪੰਜ ਪਰੇਸ਼ਾਨ
ਸੱਤ ਤਰੀਕ ਨੂੰ ਦਾਖਲ ਕਰਾਇਆ ਜੀ। ਇਹਨੇ ਚਾਰ ਵਜੇ ਸਾਨੂੰ ਆਪਣਾ ਸਾਲਾ ਸੱਦ ਕੇ ਐਂਬੂਲੈਂਸ ਦੇ ਨਾਲ ਆਪਣੀ ਨਰਸ ਬਿਠਾ ਕੇ ਐਨਐਚਐਸ ਹਸਪੀਟਲ ਭੇਜਤਾ ਜੀ।
ਸਵੇਰੇ ਚਾਰ
ਡੈੱਡ ਬੋਡੀ ਜਦੋਂ ਡੈੱਡ ਪੂਰੀ ਹੋ ਗਈ ਨਾ, ਫਿਰ ਐਨਐਚ
ਸਰ, ਉਹਦੇ ਚ ਖੂਨ ਨਹੀਂ ਸੀਗਾ।
ਇਹਨਾਂ ਨੇ ਸਾਰਾ ਖੂਨ ਕੱਢਤਾ ਜੀ ਉਹਦਾ, ਖੂਨ ਦੀ ਕਮੀ ਨਾਲ ਡੈਥ ਹੋ ਗਈ ਹੈ।
ਸਰ ਸਰ ਉਹਦਾ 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 ਨਾ ਇੱਕ ਉਹ ਕਰਾਇਆ ਜਾਵੇ ਆਪਣਾ ਪੋਸਟਮਾਰਟਮ ਢਿੱਡ ਦਾ, ਉਹਦੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ। ਸਰ, ਮੇਰਾ ਕਿਸੇ ਨੂੰ ਪਰੇਸ਼ਾਨ ਕਰਨ ਦਾ ਕੋਈ ਮਤਲਬ ਨਹੀਂ, ਮੇਰਾ ਸਿਰਫ ਇੱਕੋ ਹੀ ਮਤਲਬ ਹੈ ਭਾਜੀ ਕਿ ਜੋ ਸਾਡੇ ਨਾਲ ਹੋਇਆ ਉਹ ਕਿਸੇ
ਇਨਸਾਫ਼
ਉਹ ਹੋਰ ਨਾ
ਨਾਲ
ਇਨਸਾਫ਼ ਮਿਲਣਾ ਚਾਹੀਦਾ।
ਹੋਵੇ, ਇਹਨਾਂ ਦੇ ਪਰਚਾ ਹੋਵੇ। ਅੱਗੇ ਵੀ ਬਹੁਤ ਰਿਕਾਰਡ ਖਰਾਬ ਆ ਇਹਨਾਂ ਦਾ।
ਜੋ ਇਹਦੇ ਪਰਚਾ ਹੋਵੇ, ਜੋ ਸਾਡੇ ਨਾਲ ਹੋਇਆ, ਕਿਸੇ ਨਾਲ ਨਾ ਹੋਵੇ।
ਤੁਹਾਡਾ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਲਾਪਰਵਾਹੀ ਕਰਕੇ
ਲਾਪਰਵਾਹੀ, ਸਾਰੀ ਲਾਪਰਵਾਹੀ ਜੀ। ਤੁਸੀਂ ਇਹ ਸੋਚੋ, ਪੱਤ- ਮੇਰੀ ਗੱਲ ਸੁਣੋ ਜੀ, ਪਿੱਤੇ ਦਾ ਆਪਰੇਸ਼ਨ ਕਿੱਡਾ ਕੁ ਵੱਡਾ ਹੁੰਦਾ?
ਸਰ।
ਆਮ ਬੰਦੇ ਨੂੰ ਪਿੱਤੇ ਪ੍ਰੋਬਲਮ ਹੋ ਜਾਂਦੀ, ਪੱਥਰੀ ਹੋ ਜਾਂਦੀ ਹੈ, ਡਾਕਟਰ ਪਿੱਤਾ ਕੱਢ ਦਿੰਦੇ ਆ। ਇਹਦੇ ਵਿੱਚ ਕਿੱਡਾ ਕੁ ਬੰਦਾ ਮਰ ਗਿਆ? ਜਾਂ ਤਾਂ ਪਾਸ ਰਿਕਾਰਡ ਦਿਖਾਉਣ ਡਿਸੀਜ਼, ਉਹਨੂੰ ਕੋਈ ਬਿਮਾਰੀ ਸੀ? ਯੰਗ ਲੇਡੀ ਹੈ ਜੀ ਉਹ।
ਨਾਲੇ ਸਰਜਨ ਹੈ ਹੀ ਨਹੀਂ ਭਾਜੀ, ਇਹ ਸਰਜਨ ਹੈ ਹੀ ਨਹੀਂ ਹੈ।
ਇਹਨੇ ਆਪਰੇਸ਼ਨ ਕੀਤਾ ਹੀ ਨਹੀਂ ਆਉਂਦਾ ਸੀ ਤਾਂ।
ਇਹ ਪਿੱਤੇ ਦਾ ਆਪਰੇਸ਼ਨ ਕਰ ਹੀ ਨਹੀਂ ਸਕਦਾ
ਸਰਜਨ ਹੈ ਹੀ ਨਹੀਂ ਹੈ।
ਜੀ ਇੱਕੋ ਇੱਕ ਇਸ ਚੀਜ਼ ਦਾ ਹੈ ਨਹੀਂ।
ਅਸੀਂ ਇਹਨੂੰ ਕੱਲ ਸਵਾਲ ਕੀਤਾ, ਕਹਿੰਦਾ ਮੇਰੇ ਕੋਲ ਹੈ ਨਹੀਂ ਕੋਈ ਵੀ ਸਰਟੀਫਿਕੇਟ। ਠੀਕ ਆ, ਉਹ ਤੋਂ ਕਹਿੰਦਾ ਮੈਨੂੰ ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਮਾਰ ਦਿਓ।
ਔਰ ਫੋਨ ਇਹਨੇ ਬੰਦ ਆ ਰਿਹਾ, ਇੱਥੋਂ ਫਰਾਰ ਆ, ਸਟਾਫ ਇਹਨਾਂ ਨੂੰ ਮੈਡੀਕਲ ਰਿਕਾਰਡ ਤੱਕ ਨਹੀਂ ਦੇ ਰਿਹਾ।
ਤਾਂ ਹੁਣ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਤੋਂ ਕੋਈ ਅਧਿਕਾਰੀ ਪਹੁੰਚੇ?
ਪੁਲਿਸ ਸਾਥ ਦੇ ਰਿਹਾ ਜੀ, ਪੂਰਾ ਸਾਥ ਦੇ ਰਿਹਾ ਜੀ, ਮਾਣ ਆ ਉਹਨਾਂ ਤੇ ਸਾਨੂੰ ਬਹੁਤ।
ਪੁਲਿਸ ਪ੍ਰਸ਼ਾਸਨ ਪੂਰਾ ਸਾਥ ਦੇ ਰਿਹਾ ਜੀ ਸਰ। ਇੱਕ ਟੀਚਰ ਨਾਲ ਇੱਕ ਟੀਚਰ ਦਾ ਕਤਲ ਹੋ ਜੇ ਸਰ, ਪ੍ਰਸ਼ਾਸਨ ਸਾਡੇ ਨਾਲ ਖੜਾ ਵਾ। ਸਾਨੂੰ ਪ੍ਰਸ਼ਾਸਨ ਬਹੁਤ ਸਪੋਰਟ ਕਰ ਰਿਹਾ। ਜੋ ਜਾਇਜ਼ ਕਾਰਵਾਈ ਬਣਦੀ ਉਹ ਕਰੇ।
ਕਿਸ ਤਰੀਕੇ ਦੀ ਤੁਹਾਡੀ ਅ, ਪੰਜਾਬ ਸਰਕਾਰ ਤੋਂ ਮੰਗ ਹੈਗੀ ਆ ਇਨਸਾਫ ਦੀ?
ਸਰ ਸਾਡੀ ਸਰ ਸਾਨੂੰ ਇਨਸਾਫ ਚਾਹੀਦਾ ਵਾ।
ਅਸੀਂ ਕੋਈ ਐਕਸਟਰਾ ਬੈਨੀਫਿਟ ਨਹੀਂ, ਤੁਹਾਨੂੰ ਕੋਈ ਸਪੋਰਟ ਨਹੀਂ ਚਾਹੀਦੀ, ਬਸ ਸੱਚ ਦੱਸ ਦਿਓ, ਸੱਚ ਦਾ ਇਨਸਾਫ ਮਿਲ ਜਾਏ।
ਜਿਹੜਾ ਜਿਹੜਾ ਕਾਨੂੰਨੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ। ਦੇਖੋ, ਇੱਕ ਯੰਗ ਲੇਡੀ ਮਰ ਗਈ ਜੀ।
ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਆ।
ਅੰਕਲ ਅਰੋੜਾ ਐਡਵੋਕੇਟ ਆ ਜੀ ਮੈਂ।
ਹਾਂਜੀ।
ਇਹ ਪ੍ਰਿੰਸ ਮੇਰਾ ਬਚਪਨ ਦਾ ਦੋਸਤ ਹੈ ਜੀ, ਅਸੀਂ ਆਨੇ ਜਾਂਦੇ ਆ। ਇਹ ਸਾਰਾ ਬੱਤਰਾ ਪਰਿਵਾਰ ਸਾਨੂੰ ਬਚਪਨ ਤੋਂ ਜਾਣਦਾ ਜੀ। ਇਹਦੀ ਵਾਈਫ ਸੀਗੀ ਰਿਤੂ ਸੂਦ, ਉਹ ਸਾਹਮਣੇ ਸਕੂਲ ਜਿਹੜਾ ਹੈਗਾ ਆਪਣਾ ਲਾਲਵਾਨੀ ਸਕੂਲ 'ਚ ਟੀਚਰ ਹੈ ਜੀ। ਉਹਨੂੰ ਪੱਥਰੀ ਦੀ ਥੋੜ੍ਹੀ ਪਿੱਤੇ 'ਚ ਪ੍ਰੋਬਲਮ ਸੀਗੀ ਜੀ। ਉਹਨਾਂ ਨੇ ਇੱਥੇ ਹਸਪੀਟਲ ਐਡਮਿਟ ਕਰਾਇਆ ਵਾ। ਪਿੱਤੇ ਦਾ ਇੱਕ ਛੋਟਾ ਮਾਈਨਰ ਆਪਰੇਸ਼ਨ ਹੁੰਦਾ ਵਾ ਜੀ। ਜੇ ਇਹਨਾਂ ਨੂੰ ਨਹੀਂ ਇੰਨੀ ਕੁਆਲੀਫਿਕੇਸ਼ਨ ਹੈਗੀ ਸੀਗੀ, ਇਹਨਾਂ ਨੂੰ ਪ- ਹੱਥ ਨਹੀਂ ਸੀ ਲਾਉਣਾ ਚਾਹੀਦਾ ਪੇਸ਼ੈਂਟ ਨੂੰ। ਇਹਨਾਂ ਨੇ ਪੱਥਰੀ ਆਪਰੇਸ਼ਨ ਕੀਤਾ। ਡਾਕਟਰ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਮੇਰੇ ਕੋਲ ਕੰਮ ਗਲਤ ਹੋ ਗਿਆ ਵਾ ਜੀ, ਕਿ ਖੂਨ ਦਾ ਬਹੁਤ ਜ਼ਿਆਦਾ ਵਗ ਗਿਆ। ਇਹਨਾਂ ਨੇ ਉਹਨੂੰ ਭੇਜ ਦਿੱਤਾ ਜੀ ਖੂਨ ਦਾ ਇੰਤਜ਼ਾਮ ਕਰਨ ਲਈ, ਤੇ ਖੂਨ ਦਾ ਇੰਤਜ਼ਾਮ ਕਰਨ ਤੋਂ ਪੰਜ ਘੰਟੇ ਉਹ ਤੜਫਦੀ ਰਹੀ, ਕਿਸੇ ਨੇ ਨਹੀਂ ਪੁੱਛਿਆ ਜੀ। ਪੰਜ ਘੰਟੇ ਨੋਰਮਲ ਆਪਰੇਸ਼ਨ ਹੁੰਦਾ ਜੀ, ਸਕਸੈਸ ਹੁੰਦਾ।
ਪਿੱਤੇ ਦਾ ਤਾਂ ਇੱਕ ਨਾਰਮਲ ਆਪਰੇਸ਼ਨ ਹੁੰਦਾ ਜਿਹੜਾ ਕਿ ਸਾਰੇ ਕਿਤੇ ਸਕਸੈਸ ਹੋ ਜਾਂਦਾ, ਫਿਰ ਇੱਥੇ ਕਿੱਦਾਂ ਕੰਮ ਗਲਤ ਹੋ ਗਿਆ?
ਇਹਨਾਂ ਨੇ ਪਤਾ ਨਹੀਂ ਕੀ ਨਾੜ ਗਲਤ ਕੱਢ ਦਿੱਤੀ, ਕੀ ਇਹਨੂੰ ਕੋਈ ਅਣਗਹਿਲੀ ਹੋਈ ਆ ਜੀ। ਆਪਰੇਸ਼ਨ ਵੇਲੇ ਉਹਦਾ ਖੂਨ ਸਾਰਾ ਵਗ ਗਿਆ ਜੀ, ਥੈਲੀਆਂ ਭਰਦੀਆਂ ਰਹੀਆਂ, ਕੁੜੀ ਤੜਫਦੀ ਰਹੀ, ਇਹਨਾਂ ਨੇ ਪਰਵਾਹ ਨਹੀਂ ਕੀਤੀ। ਡਾਕਟਰ ਉੱਥੋਂ ਚੱਲ ਗਿਆ, ਸਟਾਫ ਨੂੰ ਪਿੱਛੇ ਲਾਈ ਰੱਖਿਆ ਬਸ।
ਹੁਣ ਤੁਸੀਂ ਮੰਗ ਕੀ ਕਰ ਮੰਗ ਕੀ ਕਰਦੇ?
ਉਹਨਾਂ ਨੂੰ ਕਹਿੰਦੇ ਖੂਨ ਲੈ ਕੇ ਆਓ ਜੀ। ਖੂਨ ਲੈਣ ਜਲੰਧਰ ਭੇਜ ਦਿੱਤਾ। ਜਦੋਂ ਵਾਪਸ ਆਏ, ਰੈਫਰ ਕਰਤਾ। ਜੋ ਰੈਫਰ ਕੀਤਾ ਐਨ ਐਚ ਐਸ ਜਲੰਧਰ ਗਏ, ਉਹ ਕਹਿੰਦਾ ਤੁਹਾਡਾ ਤਾਂ ਆਪਰੇਸ਼ਨ ਪਹਿਲਾਂ ਹੀ ਖਰਾਬ ਹੋ ਗਿਆ ਆ, ਕੁੜੀ ਤਾਂ ਪਹਿਲਾਂ ਹੀ ਡੈਡ ਹੋ ਗਈ ਆ ਜੀ, ਕੁੜੀ ਦੇ ਵਿੱਚ ਹੈ ਹੀ ਕੁਛ ਨਹੀਂਗਾ। ਸਾਰੀ ਇਹਨਾਂ ਦੀ ਅਣਗਹਿਲੀ ਨਾਲ ਕੰਮ ਹੋਇਆ।
ਲੋਕ ਇੰਨੇ ਬਲੱਡ ਡੋਨੇਸ਼ਨ ਦੇ ਕੈਂਪ ਲਾਉਂਦੇ ਆ, ਜਿਹਦੇ ਕਰਕੇ ਸਿਵਲ ਹਸਪਤਾਲਾਂ ਦੇ ਵਿੱਚ ਬਲੱਡ ਭਰਿਆ ਪਿਆ, ਤੇ ਫਿਰ ਇਹਨਾਂ ਨੇ ਵੱਲੋਂ ਬਲੱਡ ਦੀ ਅਣਗਹਿਲੀ।
ਇਹਨਾਂ ਨੇ ਕਿਹਾ ਜੀ ਬਲੱਡ ਦਾ ਇੰਤਜ਼ਾਮ ਕਰੋ ਜੀ। ਘਰਦਿਆਂ ਨੂੰ ਕਿੱਥੇ ਭੇਜਿਆ, ਕਿੱਥੇ ਨਹੀਂ ਭੇਜਿਆ, ਵਿਚਾਰਿਆਂ ਨੂੰ ਆਫਤ ਹੱਥਾਂ ਪੈਰਾਂ ਦੀ ਪੈ ਗਈ ਜੀ।
ਹੱਥ ਪਿੱਛੇ ਰੱਖ।
ਜਿਨ੍ਹਾਂ ਦਾ ਪ੍ਰੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਇਹਦੀ ਵਾਈਫ ਹੋਵੇ, ਘਰ ਦੇ ਘਬਰਾ ਗਏ ਸਾਰੇ, ਉਹ ਖੂਨ ਲੈਣ ਗਏ, ਇਹਨਾਂ ਨੇ ਕੋਈ ਹੱਥ ਪੱਲਾ ਨਹੀਂ ਫੜਾਇਆ। ਇਹ ਵਾਪਸ ਆਏ, ਇਹਨਾਂ ਨੇ ਕਿਹਾ ਖੂਨ ਦਾ ਇੰਤਜ਼ਾਮ ਕਰ ਦਿੱਤਾ ਵਾ। ਉਹ ਕਹਿੰਦੇ ਆ ਜੀ ਇਹਨੂੰ ਐਨ ਐਚ ਐਸ ਲੈ ਜਾਓ।
ਹੁਣ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਆ ਤੁਹਾਡੀ?
ਅਸੀਂ ਇਹ ਕਰਦੇ ਹਾਂ ਜੀ, ਇਦਾਂ ਦੇ ਹਸਪੀਟਲਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਗਾਇਨੀ ਹਸਪੀਟਲ ਆ, ਇਹਨੂੰ ਪਤਾ ਕੀਤਾ ਜਾਵੇ ਕਿ ਇਹ ਪੱਥਰੀ ਆਪਰੇਸ਼ਨ ਜਾਂ ਪਿੱਤੇ ਆਪਰੇਸ਼ਨ ਕਰ ਸਕਦੇ ਸੀ ਕਿ ਨਹੀਂ ਕਰ ਸਕਦੇ ਸੀ। ਯੰਗ ਲੇਡੀ ਗਈ ਹੈ ਜੀ, ਉਹਦੀ ਵਾਈਫ ਚਲ ਗਈ, ਉਹਦੀ ਬਾਰਾਂ ਸਾਲ ਤੇਰਾਂ ਸਾਲ ਦੀ ਛੋਟੀ ਜਿਹੀ ਬੱਚੀ ਆ ਜੀ। ਉਹਨਾਂ ਭਵਿੱਖ ਦਾ ਕੌਣ ਜ਼ਿੰਮੇਵਾਰ ਆ ਜੀ?
ਦੇਖੋ ਜੀ, ਵਧੀਆ ਲੇਡੀ ਸੀਗੇ, ਬਾਬਾ ਲਾਲਵਾਨੀ ਦੇ ਬੈਸਟ ਟੀਚਰ ਦਾ ਅਵਾਰਡ ਮਿਲਿਆ ਦਾ ਤਿੰਨ ਸਾਲ ਲਗਾਤਾਰ ਇਹਨਾਂ ਨੂੰ। ਪਿੱਤੇ ਦਾ ਆਪਰੇਸ਼ਨ ਕਰਾਉਣ ਆਏ ਸੀਗੇ ਹਸਬੈਂਡ ਦੇ ਨਾਲ, ਸਕੂਟਰੀ ਤੇ ਆਏ ਬੜੇ ਵਧੀਆ। ਪਰਸੋਂ ਸ਼ਾਮ ਨੂੰ ਸਕੂਟਰੀ ਤੇ ਆਏ ਹੈਗੇ ਆ। ਆਪਰੇਸ਼ਨ ਇਹਨਾਂ ਨੂੰ ਜਿੱਥੋਂ ਤੱਕ ਪਤਾ ਚੱਲਿਆ ਗਲਤ ਹੋ ਗਿਆ। ਪਿੱਤੇ ਦੇ ਆਪਰੇਸ਼ਨ 'ਚ ਅਸੀਂ ਪਹਿਲੀ ਵਾਰੀ ਸੁਣਿਆ ਵਾ ਬੰਦਾ ਐਕਸਪਾਇਰ ਹੋਇਆ ਹੋਵੇ। ਸਾਡਾ ਇੱਕ ਐਮਸੀ ਸੀਗਾ, ਉਹਦਾ ਪਿੱਤਾ ਪਾੜ ਗਿਆ ਸੀਗਾ, ਉਹ ਬਿਲਕੁਲ ਨੌ ਬਰ ਨੌ ਆ, ਤਿੰਨਾਂ ਦਿਨਾਂ ਸਹੀ ਹੋ ਕੇ ਆ ਗਿਆ। ਇੱਥੇ ਪਿੱਤੇ ਦਾ ਆਪਰੇਸ਼ਨ ਕੀਤਾ ਤੇ ਪੂਰੇ ਹੋ ਗਏ।
ਤੁਹਾਡਾ ਕਹਿਣ ਦਾ ਮਤਲਬ ਕਿ ਬਿਨਾਂ ਐਕਸਪੀਰੀਅੰਸ ਦੇ ਡਾਕਟਰ ਜਿਹੜੇ ਕਿ ਲਾਪਰਵਾਹੀ ਹੈ ਤੇ ਕਿਤੇ ਨਾ ਕਿਤੇ ਮਰੀਜ਼ 'ਤੇ ਭਾਰੀ ਪੈਂਦੀ ਹੈ।
ਡਾਕਟਰ ਦੀ ਅਣਗਹਿਲੀ, ਬਿਲਕੁਲ ਜੀ, ਡਾਕਟਰ ਦੀ ਅਣਗਹਿਲੀ ਆ, ਡਾਕਟਰ ਦੀ ਅਣਗਹਿਲੀ ਹੈਗੀ ਆ। ਕੁਛ ਹੋਰ ਵੀ ਡਾਕਟਰ ਕਹਿੰਦੇ ਜਦੋਂ ਕਾਗਜ਼ ਪੱਤਰ ਲੈਣ ਆਏ ਹੈਗੇ ਆ ਕਿ ਅਸੀਂ ਕਿਤੇ ਹੋਰ ਦਿਖਾਣਾ, ਡਾਕਟਰ ਬਦਤਮੀਜ਼ੀ ਨਾਲ ਬੋਲਿਆ। ਜਿਹੜੀ ਲੇਡੀਜ਼ ਪੂਰੀ ਹੋਈ, ਮੇਰੇ ਹਸਬੈਂਡ ਨਾਲ ਮੇਰੀ ਗੱਲ ਹੋਈ ਕੱਲ੍ਹ, ਉਹਨੇ ਮੈਨੂੰ ਦੱਸਿਆ, ਕਹਿੰਦਾ ਮੈਂ ਤਾਂ ਲਾਸਟ ਤੱਕ ਮਿੰਨਤਾਂ ਹੀ ਕਰਨੀਆਂ ਇਹਨਾਂ ਦੀਆਂ, ਫਿਰ ਸ਼ੁਰੂ ਹੋ ਗਿਆ ਕਿ ਤੁਹਾਡੇ ਹੱਥੋਂ ਵੱਸੋਂ ਬਾਹਰ ਨਿਕਲ ਗਿਆ ਵਾ, ਕਿਰਪਾ ਕਰਕੇ ਰੈਫਰ ਹੀ ਕਰ ਦਿਓ।
ਹੈਲਥ ਡਿਪਾਰਟਮੈਂਟ ਦੀ ਭੂਮਿਕਾ ਕਿੱਦਾਂ ਦੇਖਦੇ ਕਿ ਜਿਹੜਾ ਕਿ ਇੱਧਰ ਹਸਪੀਟਲਾਂ ਦੇ ਉੱਤੇ ਬਕਾਇਦਾ ਚੈਕਿੰਗ ਵੀ ਨਹੀਂ ਕਰਨੀ, ਤਾਂ ਕਿਤੇ ਨਾ ਕਿਤੇ ਜਿਹੜਾ ਇੱਧਰ ਹਾਦਸੇ ਵਾਪਰਦੇ, ਜ਼ਿੰਮੇਵਾਰ ਤਾਂ ਹੈਲਥ ਡਿਪਾਰਟਮੈਂਟ ਵੀ ਹੈਗਾ।
ਭਾਜੀ ਦੇਖੋ, ਇਹਨਾਂ ਨੇ ਬਿਲਡਿੰਗਾਂ ਇੰਨੀਆਂ ਇੰਨੀਆਂ ਬਣਾਈਆਂ ਦੀਆਂ ਹੈਗੀਆਂ। ਅਸੀਂ ਤਾਂ ਇਹ ਕਵਾਂਗੇ ਸਿਵਲ ਹਸਪਤਾਲ ਵਾਲਿਆਂ ਦੀ ਮਿਲੀ ਭੁਗਤ ਦੇ ਨਾਲ ਹੀ ਸਾਰਾ ਕੁਝ ਚੱਲਦਾ ਪਿਆ ਹੈਗਾ। ਉੱਥੇ ਢਿੱਡ ਦਰਦ ਹੋ ਜਾਵੇ ਥੋੜ੍ਹਾ ਜਿਹਾ ਵੱਧ ਜਾਵੇ, ਤੁਸੀਂ ਰਾਤ ਨੂੰ ਕਹਿ ਦੋ ਢਿੱਡ ਦਰਦ ਹੋਈ ਜਾਂਦਾ, ਸਵੇਰੇ ਉਹਨਾਂ ਨੇ ਰੈਫਰ ਕਰ ਦੇਣਾ ਪ੍ਰਾਈਵੇਟ ਹਸਪੀਟਲ ਦੇ ਵਿੱਚ। ਜੇ ਆਪਣੇ ਸਰਕਾਰੀ ਹਸਪਤਾਲ ਹੀ ਵਧੀਆ ਹੁਣ ਲੋਕੀ ਇੱਥੇ ਨਾ ਆਉਣ। ਇੱਥੇ ਬਿਲਡਿੰਗਾਂ ਤਾਂ ਦੇਖੋ ਪਿਛਲੇ ਪਾਸੇ ਕਿੱਦਾਂ ਇਹਨਾਂ ਨੇ ਬਣਾਈਆਂ ਦੀਆਂ ਹੈਗੀਆਂ, ਲੋਕਾਂ ਦੇ ਪੈਸੇ ਲੁੱਟ ਲੁੱਟ ਕੇ।
ਨਹੀਂ, ਸਰਕਾਰੀ ਅਫਸਰਾਂ ਦੀ ਜਿਹੜੇ ਕਿ ਹੈਲਥ ਡਿਪਾਰਟਮੈਂਟ ਦੇ ਇਹਨਾਂ ਦੀ ਡਿਊਟੀ ਨਹੀਂ ਬਣਦੀ ਕਿ ਪ੍ਰਾਈਵੇਟ ਹਸਪੀਟਲਾਂ ਨੂੰ ਟਾਈਮ ਟੂ ਟਾਈਮ ਚੈੱਕ ਕੀਤਾ ਜਾਵੇ?
ਮੈਂ ਮੈਂ ਦੇਖੋ ਜੀ, ਮੈਂ ਤੁਹਾਨੂੰ ਕਹਿ ਕੇ ਹਟਿਆ ਵਾਂ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਆ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਆ ਸਾਰਾ ਕੁਝ।
ਕਹਿ ਲਓ ਕਿ ਕਿਤੇ ਨਾ ਕਿਤੇ ਜਿਹੜਾ ਕਿ ਇਹ ਵੱਡ ਵਡੰਗੇ ਦਾ ਕੰਮ ਅਮ, ਇਹ ਸਰਕਾਰੀ ਹਸਪਤਾਲ ਦੀ ਮਿਲੀ ਭੁਗਤ ਨਾਲ ਚੱਲਦਾ ਪਿਆ।
ਦੇਖੋ ਜੀ, ਮੈਂ ਸਿੱਧਾ ਐਲੀਗੇਸ਼ਨ ਲਾਨਾ ਨਹੀਂ, ਐਲੀਗੇਸ਼ਨ ਨਹੀਂ, ਇਹ ਸੱਚਾਈ ਆ। ਕੱਲ੍ਹ ਨੂੰ ਕੁੜੀ ਦਾ ਇਹਦਾ ਪੋਸਟਮਾਰਟਮ ਹੋ ਜਾਵੇ, ਸਿਵਲ ਹਸਪਤਾਲ ਵਾਲਿਆਂ ਨੇ ਕੁਛ ਨਹੀਂ ਉਹਦੇ ਵਿੱਚ ਲਿਆਉਣਾ। ਇਹਨਾਂ ਦੀ ਮਿਲੀ ਭੁਗਤ ਆ, ਇਹਨਾਂ ਨੂੰ ਪੈਸੇ ਜਾਂਦੇ ਹੈਗੇ ਆ। ਇਹਨਾਂ ਦੀਆਂ ਯਾਰੀਆਂ ਦੋਸਤੀਆਂ ਸ਼ਾਮ ਨੂੰ ਇਕੱਠੇ ਬਹਿ ਕੇ ਬਹਿੰਦੇ ਆ ਜੀ। ਇਹ ਕੁਛ ਨਹੀਂ ਉਹ ਕਰਨਾ ਇਹਨਾਂ ਨੇ। ਸਰਕਾਰ ਬਿਲਕੁਲ ਫੇਲ ਹੈਗੀ ਆ। ਸਰਕਾਰ ਨੂੰ ਚਾਹੀਦਾ ਸੀ ਇਹ 'ਤੇ ਕਾਰਵਾਈ ਕਰੇ ਡਾਕਟਰ ਤੇ। ਪਰਸੋਂ ਦੀ, ਕੱਲ੍ਹ ਸਵੇਰ ਦੀ ਡੈਥ ਹੋਈ ਦੀ ਹੈਗੀ ਆ। ਕੋਈ ਬੰਦਾ ਥੋੜ੍ਹਾ ਜਿਹਾ ਵੀ ਪ੍ਰਸ਼ਾਸਨ ਦਾ ਆ ਕੇ ਪੁੱਛ ਸਕਦਾ ਯਾਰ, ਪਿੱਤੇ ਦੇ ਆਪਰੇਸ਼ਨ ਦੇ ਵਿੱਚ ਬੰਦਾ ਮਰ ਗਿਆ। ਤੁਸੀਂ ਦੱਸ ਦਿਓ, ਅੱਜ ਤੱਕ ਦੇਖਿਆ ਪਿੱਤੇ ਦੇ ਆਪਰੇਸ਼ਨ ਦੇ ਵਿੱਚ ਬੰਦੇ ਦੀ ਡੈਥ ਹੋਈ ਹੋਵੇ? ਪਿੱਤਾ ਪਾਟਿਆ ਹੋਵੇ, ਬੰਦਾ ਸੀਰੀਅਸ ਹੋਵੇ, ਸਮਝ ਲੱਗਦੀ ਹੈ। ਨੋਰਮਲ ਆਪਰੇਸ਼ਨ 'ਚ ਕੰਮ ਹੋ ਗਿਆ ਜੀ।
ਇੱਕ ਲੜਕੀ ਦੀ ਅੱਜ ਹੈਗੀ ਆਪਣੀ ਰਿਤੂ ਸੂਦ ਦੀ ਡੈਥ ਹੋਈ ਹੈ। ਉਹਦੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਸੀਗਾ, ਉਹਨੂੰ ਰੈਫਰ ਕੀਤਾ ਗਿਆ ਸੀ ਇੱਥੋਂ। ਇਹਦੇ ਸੰਬੰਧ ਦੇ ਵਿੱਚ ਫੈਮਿਲੀ ਮੈਂਬਰਾਂ ਵੱਲੋਂ ਧਰਨਾ ਲਗਾਇਆ ਗਿਆ ਕਿ ਆਪਰੇਟ ਹੈ ਜਿਹੜਾ ਉਹ ਸਹੀ ਨਹੀਂ ਹੋਇਆ।
ਸਰ, ਪਰਿਵਾਰਿਕ ਮੈਂਬ ਪਰਿਵਾਰਿਕ ਮੈਂਬਰਾਂ ਦਾ ਅ, ਦੋ ਅ, ਕਹਿ ਲਓ ਕਿ ਇਲਜ਼ਾਮ ਹੈਗਾ ਕਿ ਡਾਕਟਰ ਦੀ ਲਾਪਰਵਾਹੀ ਕਰਕੇ ਜਿਹੜਾ ਕਿ ਸਾਰਾ ਇਹ ਹਾਦਸਾ ਵਾਪਰਿਆ।
ਸਰ, ਕਦੋਂ ਦਾਖਲ ਕਰਾਇਆ ਸੀ ਉਹਨਾਂ ਨੇ? ਹਾਂ, ਉਹਦੇ ਸੰਬੰਧ ਵਿੱਚ ਇੱਕ ਐਪਲੀਕੇਸ਼ਨ ਵੀ ਆਈ ਹੈ ਸਾਡੇ ਕੋਲ। ਇਹਤੇ ਅਸੀਂ ਜਿਹੜੀ ਹੈ ਵੈਰੀਫਾਈ ਕਰਦੇ ਹਾਂ ਇਸਨੂੰ। ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਨੇ ਵੀ ਕੋਈ ਬੋਰਡ ਵੀ ਬਣਵਾਇਆ ਹੈਗਾ, ਉਹ ਤੇ ਉਹ ਸਾਰਾ ਸਾਹਮਣੇ ਆ ਜਾਊਗਾ।
ਸਰ, ਇਹ ਕੀ ਇਹ ਹਸਪੀਟਲ ਦੇ ਡਾਕਟਰਾਂ ਤੇ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਜੇ ਦੇਖੋ ਨੈਗਲੀਜੈਂਸ ਕਿਸੇ ਦੀ ਵੀ ਸਾਹਮਣੇ ਆਉਂਦੀ ਹੈ ਤਾਂ
ਯੰਗ ਲੇਡੀ ਸੀਗੀ ਜੀ ਉਹ, ਕੋਈ ਉਹਨੂੰ ਕੋਈ ਪ੍ਰੀ ਡਿਸੀਜ਼ ਵੀ ਹੈ ਨਹੀਂ ਸੀਗੀ, ਉਹ ਡੈਥ ਕੋਈ ਕੇਸ ਨਹੀਂ ਸੀ ਬੰਦਾ ਜੀ, ਉਹ ਬਿਲਕੁਲ ਯੰਗ ਲੇਡੀ ਸੀ।
ਇਹਦੇ ਵਾਸਤੇ ਜਿਹੜਾ ਬੋਰਡ ਨੇ ਜਿਹੜੀ ਆਪਣੀ ਜੇ ਬੋਰਡ ਨੇ ਆਪਣਾ ਕੋਈ ਸਿੱਟਾ ਦੇ ਦੇਣਾ।
ਸਰ, ਇਹ ਸਰਜਨ ਡਾਕਟਰ ਸਾਹਿਬ ਸਰਜਨ ਦੀ ਡਿਗਰੀ ਹੈ ਜਿਹੜਾ ਆਪਰੇਸ਼ਨ ਕੀਤਾ?
ਨਹੀਂ, ਇਹ ਤਾਂ ਅਸੀਂ ਚੈੱਕ ਕਰਨਾ ਜੀ ਇਹਦੇ।
ਕਿਉਂਕਿ।